ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਲੱਖਾ ਓਵਰਸੀਜ਼ ਧੰਦੋਈ ਆਫਿਸ, ਮੇਰੇ ਵੱਲੋਂ ਔਰ ਮੇਰੀ ਸਮੁੱਚੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਔਰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਜੋ ਕਿ ਲੱਖਾ ਓਵਰਸੀਜ਼ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਏਜੰਸੀ ਹੈ। ਜਿਹੜੇ ਵੀ ਮੇਰੇ ਵੀਰ ਬਹੁਤ ਹੀ ਘੱਟ ਖਰਚੇ ਵਿੱਚ ਵਿਦੇਸ਼ ਵਿੱਚ ਰੁਜ਼ਗਾਰ ਲਈ ਜਾਣਾ ਚਾਹੁੰਦੇ ਹਨ, ਉਹ ਸਾਡੇ ਲੱਖਾ ਓਵਰਸੀਜ਼ ਧੰਦੋਈ ਆਫਿਸ ਨਾਲ ਸੰਪਰਕ ਕਰਨ, ਜੋ ਕਿ ਐਡਰੈਸ ਹੈ ਬਟਾਲਾ ਟੂ ਸ੍ਰੀ ਗੋਬਿੰਦਪੁਰ ਰੋਡ, ਨੀਅਰ ਢੀਂਡਸਾ ਰੈਸਟੋਰੈਂਟ, ਅੱਡਾ ਧੰਦੋਈ, ਚੌਦਾਂ ਪੈਂਤੀ ਜ਼ੀਰੋ ਪੰਜ, ਪੰਜਾਬ। ਸਾਡੇ ਨਾਲ ਕੰਟੈਕਟ ਕਰਨਾ ਹੈ ਤੇ ਸਾਡਾ ਕੰਟੈਕਟ ਨੰਬਰ ਹੈ ਪਚਾਨਵੇਂ ਨੌਂ ਇੱਕ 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 ਅੱਠ ਸੱਤ ਸੱਤ, ਚੁਰਾਸੀ ਦੋ ਬਹੱਤਰ ਬਾਰਾਂ ਜ਼ੀਰੋ ਚਾਲੀ। ਫਿਰ ਤੋਂ ਮੇਰੇ ਵੱਲੋਂ ਔਰ ਲੱਖਾ ਓਵਰਸੀਜ਼ ਧੰਦੋਈ ਆਫਿਸ ਦੀ ਪੂਰੀ ਟੀਮ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਔਰ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਔਰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।